Nahar punjabi vlogs 'ਚ ਤੁਹਾਡਾ ਸਵਾਗਤ ਆ ਜੀ। ਅੱਜ ਦੇਖੋ ਅਸੀਂ ਆਏ ਆ ਜੀ ਅੱਡਾ ਜਾਗੋਵਾਲ, ਜਿੱਥੇ ਅੱਜ ਧੰਨ ਬਾਬਾ ਮੋਤੀ ਮਹਿਰਾ, ਅ, ਜਿਸ ਨੂੰ ਜਿਸ ਨੇ ਪੁੰਨ ਕਮਾਇਆ ਸੀ ਤੇ ਉਹਨਾਂ ਨੇ ਛੋਟੇ ਸਾਹਿਬਜ਼ਾਦੇ ਤੋਂ ਮਾਤਾ ਗੁਜਰ ਕੌਰ ਨੂੰ ਅ, ਦੁੱਧ ਪਿਆਇਆ ਸੀ ਤੇ ਉਹਦੀ ਯਾਦ ਵਿੱਚ ਅੱਜ ਜਿਹੜਾ ਪਿੰਡ ਜਾਗੋਵਾਲ ਵੱਲੋਂ ਅ, ਸੇਵਾ ਜਿਹੜੀ ਨਿਭਾਈ ਜਾ ਰਹੀ ਆ। ਤੇ ਆਓ ਆਪ ਤੁਹਾਨੂੰ ਲਾਈਵ ਦਿਖਾਉਂਦੇ ਆ। ਤੇ ਇਹ ਸੇਵਾ ਜਿਹੜੀ ਆ ਜਾਗੋਵਾਲ ਬੇਟ ਵੱਲੋਂ ਜਿਹੜੀ ਆ ਮਹਿਰਾ ਬਰਾਦਰੀ ਆ ਉਹਨਾਂ ਵੱਲੋਂ ਕਰਵਾਈ ਜਾ ਰਹੀ ਆ, ਕਿਉਂਕਿ ਤੇ
ਵੀਰ ਜੀ, ਦੁੱਧ ਦਾ ਲੰਗਰ
ਭਾਈ ਜਿਹੜਾ ਮੋਤੀ ਮਹਿਰਾ ਸਨ, ਉਹਨਾਂ ਨੇ ਜਿਹੜੀ ਆ ਗੁਰੂ ਦੇ ਲਾਲਾਂ ਨੂੰ ਔਰ ਮਾਤਾ ਗੁਜਰ ਕੌਰ ਨੂੰ ਇਹ ਸੇਵਾ ਕਰਵਾਈ ਸੀ। ਦੇਖੋ ਲਾਈਵ, ਤੇ ਲੋਕਾਂ ਨੂੰ ਜਿਹੜਾ ਵਾ ਅੱਜ ਚ- ਅਹ ਦੁੱਧ ਦਾ ਜਿਹੜਾ ਲੰਗਰ ਜਿਹੜਾ ਛਕਾਇਆ ਜਾ ਰਿਹਾ। ਇਸ ਮੌਕੇ ਤੇ ਦੇਖੋ ਸੰਗਤ ਜਿਹੜੀ ਆ ਹੁੰਮ ਹੁਮਾ ਕੇ ਪਹੁੰਚੀ ਹੋਈ ਆ ਤੇ ਲੋਕਾਂ ਨੂੰ ਦੇਖੋ ਲਾਈਵ ਜਿਹੜੀ ਆ ਸੇਵਾ ਦ- ਦ- ਦੌਰਾਨ ਦੁੱਧ ਜਿਹੜਾ ਉਹ ਪਿਆਇਆ ਜਾ ਰਿਹਾ। ਬੜੀ ਨਿਮਰਤਾ ਦੇ ਨਾਲ ਇਹ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ। ਤੇ ਇਹ ਨੇ ਜੀ ਮੇਨ ਸੇਵਾਦਾਰ, ਜਿਨ੍ਹਾਂ ਵੱਲੋਂ ਅੱਜ ਸੇਵਾ ਜਿਹੜੀ ਨਿਭਾਈ ਜਾ ਰਹੀ ਆ। ਇਹ ਬੜਾ ਇਹ ਪੁੰਨ ਦਾ ਕੰਮ ਆ ਕਿ ਇੱਕ ਠੰਡ ਦੇ ਦਿਹਾੜਿਆਂ ਦੇ ਵਿੱਚ ਇੱਕ ਛੋਟੇ ਬੱਚੇ ਜਿਹੜੇ ਸੱਤ ਸਾਲ ਤੇ ਨੌਂ ਸਾਲ ਦੇ ਸਨ, ਅਹ ਗੁਰੂ ਸਿੰਘ ਦੇ ਲਾਲ ਸਨ ਤੇ ਉਹਨਾਂ ਦੀ ਮਾਤਾ ਇਹ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਨੇ ਇਸ ਸ਼ਹੀਦੀ ਦਿਹਾੜੇ ਤੇ ਇਹ ਬੜੇ ਠੰਡ ਦੇ ਦ- ਸਮੇਂ ਦੇ ਵਿੱਚ ਜਿਹੜੀ ਉਹ ਸ਼ਹੀਦੀਆਂ ਪਾਈਆਂ ਸੀ ਤੇ ਆਪਣੇ ਧਰਮ ਨੂੰ ਦੇ ਖਾਤਰ ਆਪਣੀਆਂ ਸ਼ਹੀਦੀਆਂ ਦੇ ਦਿੱਤੀਆਂ। ਇਹ ਕਿੰਨਾ ਇਹ ਵਡਭਾਗਾ ਦਿਨ ਆ ਕਿ ਇੱਕ ਛੋਟੇ ਬੱਚੇ ਜਿਹੜੇ ਸੱਤ ਸਾਲ ਤੇ ਨੌਂ ਸਾਲ ਨੌਂ ਸਾਲ ਦੇ ਸਨ ਕਿ ਉਹ ਕਿਸੇ ਦੇ ਅੱਗੇ ਝੁਕੇ ਨਹੀਂ ਤੇ ਉਹਨਾਂ ਨੇ ਅ, ਆਪਣੇ ਧਰਮ ਦੇ ਖਾਤਰ, ਆਪਣੇ ਦੇਸ਼ ਦੇ ਖਾਤਰ, ਜਿਹੜਾ ਉਹ ਧਰਮ ਦੀ ਖਾਤਰ ਆਪਣੇ ਆਪ ਨੂੰ ਅ, ਸੀਸ ਵਾਰ ਦਿੱਤਾ। ਦੇਖੋ ਲਾਈਵ ਤੇ ਦੁੱਧ ਦੀ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਆ। ਤੇ ਇਸ ਮੌਕੇ ਤੇ ਅਸੀਂ ਅ, ਜਿਹੜੇ ਸੇਵਾ ਨਿਭਾ ਰਹੇ ਨੇ ਸੁਰਿੰਦਰ ਸਿੰਘ ਜੀ, ਤੇ ਉਹਨਾਂ ਨਾਲ ਅਸੀਂ ਇਸ ਜਿਹੜਾ ਵਾ ਸ਼ਹੀਦੀ ਦਿਵਸ ਤੇ ਉਹਨਾਂ ਕੋਲੋਂ ਕੁਝ ਜਾਣਕਾਰੀ ਪ੍ਰਾਪਤ ਕਰਾਂਗੇ। ਹਾਂਜੀ ਸੁਰਿੰਦਰ ਸਿੰਘ ਜੀ, ਕੀ ਕਹਿਣਾ ਚਾਹੋਗੇ ਇਸ ਬਾਬਤ?
ਕੀ ਕਹਿਣਾ ਚਾਹੁੰਦਾ, ਬਾਬਾ ਗੁਰੂ ਗੋਬਿੰਦ ਸਿੰਘ ਦੀ ਲਾਲਾਂ ਨੂੰ ਦੁੱਧ ਪਿਆਉਣ ਦੀ ਉਹਨਾਂ ਨੂੰ ਇੰਨੀ ਸਜ਼ਾ ਮਿਲੀ ਕਿ ਉਹਦਾ ਪਰਿਵਾਰ ਪੂਰਾ ਕੋਹਲੂ ਚੋਂ ਪੀੜਿਆ ਗਿਆ। ਜੇ ਗੁਰੂ ਗੋਬਿੰਦ ਸਿੰਘ ਜੀ ਸਵਰ- ਸਰਬੰਸ ਦਾਨੀ ਆ ਤੇ ਬਾਬਾ ਮੋਤੀ ਰਾਮ ਮਹਿਰਾ ਵੀ ਸਰਬੰਸ ਦਾਨੀ ਆ, ਕਿਉਂਕਿ ਉਹਨੇ ਵੀ ਪੂਰਾ ਪਰਿਵਾਰ ਕੋਹਲੂ ਚੋਂ ਪੀੜਿਆ ਗਿਆ ਉਹਦਾ। ਕਿਉਂ ਕਿ ਉਹ ਛੋਟੇ ਸਾਹਿਬਜ਼ਾਦੇ ਲਾਲਾਂ ਨੂੰ ਦੁੱਧ ਪਿਆਉਣ ਦੀ ਖਾਤਰ ਉਹਨਾਂ ਨੂੰ ਇੰਨੇ ਸ- ਤਸੀਹੇ ਦਿੱਤੇ ਗਏ ਕਿ ਬਹੁਤ ਜ਼ਿਆਦਾ। ਪਹਿਲੋਂ ਉਹਦੇ ਮਾਤਾ ਨੂੰ ਦਿੱਤੀ ਗਈ, ਫਿਰ ਉਹਨਾਂ ਦੇ ਘਰ ਦੇ ਨੂੰ ਦਿੱਤੀ ਗਈ, ਫਿਰ ਉਹਨਾਂ ਦੇ ਸੱਤ ਸਾਲ ਦਾ ਬੇਟਾ ਜਿਹੜਾ ਬਾਬਾ ਨਰਾਇਣਾ ਸਿੰਘ ਜੀ, ਉਹਨਾਂ ਨੂੰ ਦਿੱਤੀ ਗਈ। ਉਸ ਤੋਂ ਬਾਅਦ ਬਾਬਾ ਮੋਤੀ ਰਾਮ ਮਹਿਰਾ ਨੂੰ ਕੋਹਲੂ 'ਚ ਪੀੜ ਕੇ ਉਹਨਾਂ ਨੂੰ ਸ਼ਹਾਦਤ ਕੀਤਾ ਗਿਆ, ਸ਼ਹੀਦ ਕੀਤਾ ਗਿਆ। ਇਹ ਬਹੁਤ ਮੰਦਭਾਗੀ ਤੇ ਬਹੁਤ ਦੁੱਖ ਦਾ ਘੜੀ ਆ, ਬਹੁਤ ਜ਼ਿਆਦਾ। ਤੇ ਉਹਨਾਂ ਨੇ ਸਿਰਫ ਬਾਪ ਲਾਲਾਂ ਨੂੰ ਦੁੱਧ ਪਿਆਲਣ ਦੀ ਖਾਤਰ ਹੀ ਇਹ ਇੰਨੀ ਉਹਨਾਂ ਨੂੰ ਕੁਰਬਾਨੀ ਦੇਣੀ ਪਈ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਅਹ, ਗੁਰੂ ਦੇ ਲਾਲਾਂ ਬਾਰੇ ਬਹੁਤ ਵਧੀਆ ਜਾਣਕਾਰੀ ਦਿੱਤੀ ਕਿ ਇੱਕ ਬੇਸ- ਬੇਮਿਸਾਲ ਕੁਰਬਾਨੀ ਜਿਹੜੀ ਆ ਇਤਿਹਾਸ ਵਿੱਚ ਪਾਈ ਜਾਂਦੀ ਆ। ਇੱਕ ਛੋਟੇ ਬੱਚੇ ਤੇ ਠੰਡੇ ਬੁਰਜ ਦੇ ਵਿੱਚ ਰੱਖ ਕੇ ਫਿਰ ਵੀ ਉਹਨਾਂ ਨੇ ਆਪਣਾ ਜਿਹੜਾ ਉਹ ਅਸੀਸ ਦੇ ਦਿੱਤਾ, ਹੌਸਲੇ ਨਹੀਂ ਹਾਰੇ ਤੇ ਦੇਸ਼ ਬਦਲੇ ਇੱਕ ਕੌਮ ਬਦਲੇ ਜਿਹੜੀ ਉਹ ਅ, ਕੁਰਬਾਨੀ ਦੇ ਦਿੱਤੀ। ਤੇ ਉਹਨਾਂ ਦੀ ਯਾਦ ਵਿੱਚ ਅੱਜ ਪਿੰਡ ਜਾਗੋਵਾਲ ਦੀ ਮਹਿਰਾ ਬਰਾਦਰੀ ਵੱਲੋਂ ਇਹ ਜਿਹੜਾ ਲੰਗਰ ਜਿਹੜਾ ਵਾ ਚਾਹ ਦਾ, ਦੁੱਧ ਦਾ ਲਗਾਇਆ ਜਾ ਰਿਹਾ ਤੇ ਲੋਕ ਜਿਹੜੇ ਛਕ ਰਹੇ ਨੇ, ਬੜੇ ਅ, ਪਿਆਰ ਦੇ ਨਾਲ ਜਿਹੜਾ ਲੰਗਰ ਛਕਾਇਆ ਜਾ ਰਿਹਾ ਵਾ। ਦੇਖੋ ਲਾਈਵ
ਨਹੀਂ ਲਈ ਉਹ ਲਈ।
ਬਾਬਾ ਜੀ, ਲੰਗਰ ਛਕ ਕੇ।
ਆ ਦੇਖੋ ਲਾਈਵ ਕਿਵੇਂ ਉਹਨਾਂ ਨੂੰ ਅ, ਕੋਹਲੂਆਂ ਦੇ ਵਿੱਚ ਜਿਹੜਾ ਪੀੜਿਆ ਗਿਆ ਸੀ ਤੇ ਕਿਵੇਂ ਉਹਨਾਂ ਨੇ ਉਹਨੂੰ ਸ਼ਹੀਦ ਕੀਤਾ ਗਿਆ ਸੀ।
ਭਾਈ, ਦੁੱਧ ਦਾ ਲੰਗਰ ਛਕ ਕੇ ਜਾਓ।
ਤੇ ਇਹਨੇ ਮਾਤਾ ਗੁਜਰ ਕੌਰ, ਉਹਨਾਂ ਦਾ ਪਰਿਵਾਰ, ਸਰਬਦਾਨੀ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਅ, ਕੌਮ ਦੀ ਖਾਤਰ, ਪੂਰੇ ਦੇਸ਼ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ। ਤੇ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਣਾ, ਕਿਉਂਕਿ ਇਹ ਇਹੋ ਜਿਹਾ ਇਤਿਹਾਸ ਹੈ ਜਿਹੜਾ ਨਾ ਭੁੱਲਣ ਯੋਗ ਹੈ ਤੇ ਲੋਕ ਇਹਨਾਂ ਦੇ ਵਿਸ਼ਵਾਸ ਕਰਕੇ ਆਪਣੇ ਜੀਵਨ ਨੂੰ ਬਦਲਦੇ ਨੇ ਤੇ ਉਹਨਾਂ ਦੀ ਇੱਕ ਮਿਸਾਲ ਕੁਰਬਾਨੀ ਨੂੰ ਯਾਦ ਕਰਦੇ ਨੇ, ਕਿਉਂਕਿ ਅਸੀਂ ਧਰਮ ਵਿੱਚ ਤਾਂ ਹੀ ਪੂਰੇ ਨਿਰਪੱਖ ਔਰ ਵਿਸ਼ਵਾਸ ਦੇ ਨਾਲ ਅੱਗੇ ਵਧ ਸਕਦੇ ਹਾਂ ਜੇਕਰ ਅਸੀਂ ਉਹਨਾਂ ਗੁਰੂਆਂ ਦੀਆਂ ਰਸਤਾ ਤੇ ਚੱਲੀਏ।
ਛਕ ਕੇ ਵੀਰ ਜੀ।
ਵੀਡੀਓ ਕਿਸ ਤਰ੍ਹਾਂ ਦੀ, ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।